ਭਾਈ ਜਿਹੜੀ ਕਲਾਸ 'ਚ ਅੱਜ ਮੈਂ ਬੈਠਾਂਗਾ ਨਾ ਤਾਂ ਇਹਦੇ ਕੋਈ ਪੇਪਰ ਹੋਣਿਆ ਤੇ ਨਾ ਹੀ ਇਹਨੂੰ ਪਾਸ ਕਰਨ ਦੀ ਲੋੜ ਆ ਬਸ ਇਹ ਕਲਾਸ ਸੱਟ ਅਨਸਾਰ ਤੁਸੀਂ ਨੌਕਰੀਆਂ ਨਾਲੋਂ ਵੱਧ ਰੁਪਏ ਕਮਾਓਗੇ ਤੇ ਭਣਾ ਕਿੰਨੇ ਕੁ ਦਿਨੋ ਸਿੱਖਦੇ ਆ ਨੂੰ ਮੈਨੂੰ ਹਫਤਾ ਹੋ ਗਿਆ ਵੀਰ ਜੀ ਸਿੱਖਦੇ ਆ ਨੂੰ ਕਿਵੇਂ ਸਮਝ ਲੱਗ ਰਿਹਾਗਾ ਬਹੁਤ ਵਧੀਆ ਸਮਝ ਲੱਗ ਰਹੀ ਜੀ ਲੱਗਦਾ ਵੀ ਰੁਪਏ ਕਮਾਉਣ ਲੱਗ ਜੂਗੇ ਹਾਂ ਜੀ ਵੀਰੇ ਪੂਰ ਪ੍ਰੂਸਰ ਲੱਗ ਜਾਣਗੇ ਤੇ ਭਾਈ ਕਲਾਸ ਲਾਉਂਦਾ ਕੌਣ ਆਗਾ ਆਹ ਭਾਈ ਲਾਉਂਦਾਗਾ ਭਾਈ ਪਹਿਲਾਂ ਤਾਂ ਤੁਸੀਂ ਇਹ ਕਲਾਸ ਲਾ ਰਹੇ ਹੋਗੇ ਆਪ ਕਿੱਥੋਂ ਸਿੱਖ ਕੇ ਆਏ ਹੋ ਮੈਂ ਜੂਏ ਸੇ ਤੋਂ ਸਿੱਖਿਆ ਵੀਰ ਜੀ ਤੁਹਾਨੂੰ ਦੱਸ ਤੇ ਭੈਣੇ ਤੁਹਾਨੂੰ ਕਿੰਨੇ ਦਿਨ ਹੋ ਗਏ ਸਿਖਦਿਆਂ ਨੂੰ? ਮੇਰੇ ਹਫ਼ਤੇ ਹੀ ਹੋ ਗਏ। ਤੇ ਵਧੀਆ ਅਲ੍ਹਾਹੁਮਦੁਲਿਲਾਹ ਰਹੇਗਾ। ਪਰ ਆਪਰ ਤਰੀਕੇ ਨਾਲ ਸਮਝਾਉਂਦੇ ਆਂਗੇ। ਹਾਂਜੀ ਹਾਂਜੀ। ਕਈ ਵਾਰ ਟੀਚਰ ਖਿਜਣ ਜੇ ਲੱਗ ਜਾਂਦੇ ਉਹ ਚੀਜ਼ ਤਾਂ ਨਹੀਂ ਗਈ। ਨਹੀਂ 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 ਵੀਰੇ। ਤੁਹਾਨੂੰ ਭੈਣੇ ਕਿੰਨਾ ਟਾਈਮ ਹੋ ਗਿਆ? 15 ਕੋ ਦਿਨ ਹੋ ਗਏ ਜੀ। ਲੱਗਿਆ ਸਾਨੂੰ ਕੁਝ। ਤੇ ਲੱਗੂਗਾ ਰ ਲੱਗਦਾ ਵੀ ਰੁਪਈਆ ਕਮਾਉਣਾ? ਹਾਂਜੀ ਹਾਂਜੀ। ਤੇ ਬਈ ਤੁਸੀਂ ਆਪ ਕਮਾਉਣਾ ਰੁਪਈਆ? ਹਾਂਜੀ ਵੀਰ ਜੀ ਆਪਾਂ ਡੇਲੀ ਕਮਾਉਣੀ ਜੀ। ਕਿੰਨੇ ਕੁ ਕਮਾਉਣੇ ਹੋਗੇ? ਮੈਂ ਵੀਰ ਜੀ 25 ਤੋਂ 3000 ਰੁਪਏ ਆਪਣਾ ਡੇਲੀ ਦਾ ਵੀਰ ਜੀ ਸਾਰੇ ਆਪਣੇ ਕੋਲੇ ਪਏ ਐ ਇੰਸਟਾਗ੍ਰam ਤੇ ਵੀ ਪਈ ਐ ਤੁਸੀਂ ਚੈੱਕ ਕਰ ਲਓ ਡੇਲੀ ਟ੍ਰੇਡ ਦੇ ਮੈਂ ਪ੍ਰੋਫਿਟ ਪਾਉਣਾ ਆਪਦੇ ਹਾਂ ਪਏ ਆਪਣੇ ਕੋਲੇ ਵੀਰ ਜੀ ਤੇ ਬਈ ਐਨ ਆਰਪੀਆ ਕਮਾ ਰਹੇ ਹੋਗੇ ਫਿਰ ਆ ਕਲਾਸ ਲਾਉਣ ਦੀ ਕੀ ਲੋੜ ਹੈਗੀ ਵੀਰ ਜੀ ਇਹ ਕੀ ਗੱਲ ਐ ਮੈਨੂੰ ਮੈਂ ਜਦੋਂ ਬੇਰੋਜ਼ਗਾਰ ਹੁੰਦਾ ਸੀਗਾ ਤਾਂ ਮੇਰੇ ਕੋਲੇ ਕੋਈ ਕੰਮ ਨਹੀਂ ਸੀ ਹੁਣ ਮੈਨੂੰ ਕੋਈ ਕੰਮ ਮੈਂ ਕਿਸੇ ਤੋਂ ਸਿੱਖਿਆਗਾ ਤਾਂ ਮੈਂ ਚਾਹੁੰਦਾ ਵੀ ਮੈਂ ਵੀ ਆਪਦੀ ਕਲਾ ਅੱਗੇ ਵੰਡਾਂ ਜਿਹੜੇ ਮੇਰੇ ਜੁਗਾਰ ਫਿਰਦੇ ਆ ਉਹਨਾਂ ਨੂੰ ਵੀ ਕੋਈ ਰੁਜ਼ਗਾਰ ਦੇਵਾਂ ਅੱਛਾ ਜੇ ਨਹੀਂ ਕਿ ਦਵਾਵਾ ਖਰਤਾ ਕਾਲੀ ਦਿਨਾਂ ਦੇ ਵਿੱਚ ਵਿੱਚ ਆਪਾਂ ਟ੍ਰੇਨਿੰਗ ਕਰ ਦਨੇ ਆ ਤੇ ਕਿੰਨਾ ਔਖਾ ਹੈ ਕੰਮ ਔਖਾ ਹੈ ਨਹੀਂ ਵੀਰ ਜੀ ਬਸ ਆਪਾਂ ਬਿਲਕੁਲ ਇੱਕ ਤਾਂ ਪੰਜਾਬੀ ਦੇ ਵਿੱਚ ਸਿਖਾਉਨੇ ਹੈਗੇ ਜਿਹੜੇ ਬੰਦੇ ਨੂੰ ਮੋਬਾਈਲ ਚਲਾਉਣਾ ਹੁੰਦਾ ਹੈਗਾ ਉਹ ਵਧੀਆ ਸਿੱਖ ਸਕਦਾ ਹੈਗਾ ਫਿਰ ਮੰਨ ਲਓ ਇਹ ਕਲਾਸ ਲਾ ਲਈ ਸਿੱਖ ਵੀ ਗਏ ਆਪਾਂ ਹਾਂ ਤੇ ਫਿਰ ਮੋਬਾਈਲ ਵਗੈਰਾ ਮਹਿੰਗਾ ਲੈਣਾ ਪੈਂਦਾ ਉਹ ਜਾਂ ਲੈਪਟਾਪ ਲੈਣਾ ਫਿਰ ਕੋਈ ਗੱਲ ਜਿਹੜਾ ਵੀ ਹੈਗਾ ਆਪਣੇ ਕੋਲ ਮੋਬਾਈਲ ਐਂਡਰੋਇਡ ਹੋਣਾ ਚਾਹੀਦਾ ਉਹਦੇ ਨਹੀਂ ਚੱਲੇ ਜਾਂਦਾਗਾ ਪੜਿਆ ਲਿਖਿਆ ਕਿੰਨਾ ਕੋਨਾ ਚੁੜੀ ਪੜੇ ਲਿਖੀ ਦੀ ਕੋਈ ਗੱਲ ਨਹੀਂ ਬ੍ਰਦਰ ਜੀ ਉਮਰੇਜ ਕੋਈ ਲਿਮਟ ਨਹੀਂ ਕੋਈ ਲਿਮਟ ਨਹੀਂ ਜੀ ਕ ਤੁਸੀਂ ਕੀ ਵਖਰਾ ਕਰਾਉਣਾ ਨਹੀਂ ਜੀ ਉਹਨਾਂ ਦਾ ਕੀ ਹੈ ਨਾ ਬਾਕੀ ਲੋਕ ਜਿਹੜਾ ਕੋਈ ਸਿਖਾ ਰਹੇ ਹੋ ਇੰਡੀਕੇਟਰ ਚਾਰਟ ਪੈਟਰਨ ਕੰਡਸਟ੍ਰਿਕ ਪੈਟਰਨ ਟ੍ਰੈਂਡ ਲਾਈਨ ਇਹ ਸਿਖਾ ਰਹੇ ਆ ਇਹ ਚੀਜ਼ਾਂ YouTube ਤੇ ਫ੍ਰੀ ਚ ਹੀ ਪੰਗਣੇ ਮੈਂ ਜੋ ਸਿਖਾਉਣਾ ਹੈ ਉਹ ਹੈਗਾ SMC ਸਮਾਰਟ ਮਨੀ ਕਨਸੈਪਟ ICT ਤੇ ਮਾਰਕੀਟ ਦਾ ਐਲਗੋਰਿਦਮ ਮਾਰਕੀਟ ਕੰਮ ਕਿਵੇਂ ਕਰਦੀ ਹੈ ਸਭ ਤੋਂ ਵਧੀਆ ਗੱਲ ਇਹ ਹੈ ਕਿ ਮੈਂ ਚਲਦੀ ਮਾਰਕੀਟ ਦੇ ਵਿੱਚ ਸਿਖਾਉਣਾ ਹੈਗਾ ਆਪਾਂ ਇਹ ਨਹੀਂ ਕੋਈ ਪੁਰਾਣਾ ਸਕਰੀਨਸ਼ਾਟ ਦਿਖਾ ਦਾਂਗੇ ਭਈ ਆ ਦੋ ਮਹੀਨੇ ਪਹਿਲਾਂ ਸੈਟਪ ਬਣੇ ਕੰਮ ਕਰਿਆ ਸੀ ਆਪਾਂ ਚਲਦੀ ਮਾਰਕੀਟ ਦੇ ਵਿੱਚ ਸਿਖਾਉਣਾ ਹੈ ਆਪ ਡੇਲੀ ਰੁਪਈਆ ਲਾਉਣਾ ਹੈ ਹਾਂਜੀ ਭਰਾ ਇੰਸਟਾਗ੍ਰam ਤੇ ਆਪਣੇ ਡੇਲੀ ਦਾ ਪ੍ਰੋਫਿਟ ਪਹਿਲਾਂ ਮੈਂ ਆਪ ਦਾ ਪਾਉਣਾ ਫਿਰ ਮੈਂ ਕਲਾਸ ਲਾਉਣਾ ਦਿਖਾਓ ਇੰਸਟਾਗ੍ਰam ਦਾ ਤੁਹਾਡਾ ਪੇਜ ਖੋਲ ਕੇ ਬਾਈ ਇੱਕ ਆ ਪੇਜ ਦਿਖਾ ਰਿਹਾ ਜੇ ਤੁਸੀਂ ਡੇਲੀ ਦੇਖਣਾ ਬਾਈ ਕਿੰਨੇ ਰੁਪਏ ਕਮਾ ਰਿਹਾਗਾ ਤੇ ਇਹ ਪੇਜ ਫ ਹਾਂ ਠੀਕ ਹੈ ਜੀ ਆ ਸਾਰੇ ਆਪਾਂ ਟ੍ਰੇਡਾਂ ਪੈਸੇ ਵਾਲੀਆਂ ਪਾਈਆਂ ਹੋਊਗਾ ਹਰ ਹਰ ਇੱਕ ਦਿਨ ਪਾਈਦੀ ਐ ਇਹ ਨਹੀਂ ਵੀ ਕੋਈ ਵੀ ਦਿਨ ਆਪਾਂ ਸਕਿਪ ਕਰਿਆ ਹੋਵੇ ਇਹ ਚ ਬਾਈ ਕਹਿੰਦੇ ਘਰਾਂ ਦੇ ਘਰ ਪੱਟੇ ਗਏ ਘਰਾਂ ਦੇ ਘਰ ਬਣ ਗਏ ਫਿਰ ਘਾਟੇ ਚ ਕੌਣ ਜਾਂਦਾਗਾ ਪਤਾ ਕੀ ਗੱਲ ਆ ਭਰਾ ਜਿਹੜੇ ਬੰਦੇ ਤੁੱਕਾ ਟਰੇਡਿੰਗ ਕਰਦੇ ਆ ਜਾਂ ਅਧੂਰੀ ਨਾਲ ਬਿਨਾ ਸਿੱਖੇ ਬਈ ਕਿਸ ਤੋਂ ਅੰਦਾਜ਼ੇ ਨਾਲ ਕਹਿ ਦੇਣਾ ਵੀ ਅੱਜ ਮੈਨੂੰ ਲੱਗਦਾ ਹੈ ਆ ਚੀਜ਼ ਹੋਊ। ਅੱਛਾ YouTube ਤੇ ਤੋਂ ਦੇਖ ਕੇ ਹਸਤਾਤ ਕਰਦੇ ਆ। ਹਾਂ ਜੀ ਸਿੱਧਾ ਆਪਣੇ ਆਪ ਨੂੰ ਕਿਹਾ ਕਿ ਮੈਂ ਸਿੱਖ ਗਿਆ। ਤਾਂ ਹਰ ਇੱਕ ਚੀਜ਼ ਨੂੰ ਬਈ ਕਿਸੇ ਨੂੰ ਵੀ ਸਿੱਖਣ ਲਈ ਪਹਿਲਾਂ ਗੁਰੂ ਧਾਰਨਾ ਹੀ ਪੈਂਦਾ ਆਪਾਂ ਨੂੰ। ਬਿਲਕੁਲ ਸਹੀ ਗੱਲ ਆ ਬਈ ਤੇ ਤੁਹਾਡਾ ਦਫ਼ਤਰ ਕਿੱਥੇ ਹੈਗਾ? ਮੇਰਾ ਬਠਿੰਡੇ ਦਫ਼ਤਰ ਆ ਜੀ ਪਾਵਰ ਆਫ ਸ ਰੋਡ ਦੀ 1 ਨੰਬਰ ਗਲੀ ਦੇ ਬਿਲਕੁਲ ਕੋਰਨਰ ਤੇ ਹੈ ਜੀ। ਤੇ ਆਫਲਾਈਨ ਤਾਂ ਸਿਖਾਦੇ ਨੇ ਮੁੰਡਿਆਂ ਨਾਲ ਹੈ ਨਾ ਜੇ ਕਿਸੇ ਨੇ ਬਾਹਰੋਂ ਬੱਠਨੇ ਆਨਲਾਈਨ ਸਿਖਾਉਣਾ। ਆਨਲਾਈਨ ਵੀ ਸਿਖਾਉਂਦੇ ਆ ਵੀਰ ਜੀ ਆਪਣੇ ਆਨਲਾਈਨ ਤੇ ਆਫਲਾਈਨ ਦੋਨੇ ਤਰੀਕਿਆਂ ਨਾਲ ਤੁਸੀਂ ਸਿੱਖ ਸਕਦੇ ਹੋਗੇ ਤੇ ਵੀਡੀਓ ਸ਼ੇਅਰ ਕਰਕੇ ਤੁਹਾਡੇ ਬੇਰਜ਼گار ਦੋਸਤਾਂ ਤੱਕ ਜਰੂਰ ਪਹੁੰਚਾ ਦਿਓ ਜੇ ਉਹਨਾਂ ਨੇ ਵੀ ਦਿਨ ਦਾ 20 20 3000 ਰੁਪਇਆ ਕਮਾਉਣਾ ਹੈਗਾ ਤਾਂ ਆਹ ਬਾਈ ਨਾਲ ਸੰਪਰਕ ਕਰ ਲਿਓ ਕੁਝ ਹੋਰ ਕਹਿਣਾ ਚਾਹੋਗੇ ਬਈ ਫਿਰ ਜੀ ਇੱਕ ਗੱਲ ਹੋਰ ਹੈ ਕਈ ਵਾਰ ਭਰਾ ਕਈਆਂ ਦਾ ਇਹ ਵੀ ਡਾਊਟ ਹੋ ਸਕਦਾ ਹੈ ਬਈ ਵੀ ਅਸੀਂ ਜੇ 45 ਦਿਨਾਂ ਚ ਨਾ ਸਿੱਖੇ ਫੇਰ ਤਾਂ ਆਪਾਂ ਇਹ ਦੱਸ ਦੇਣਾ ਚਾਹੁੰਦੇ ਹਾਂ ਵੀ 45 ਦਿਨਾਂ ਬਾਅਦ ਵੀ ਜੇ ਤੁਹਾਡੇ ਕੋਈ ਡਾਊਟ ਰਹਿੰਦੇ ਆ ਤਾਂ ਤੁਸੀਂ ਜਦੋਂ ਮਰਜ਼ੀ ਆ ਕੇ ਡਾਊਟ ਕਲੀਅਰ ਕਰ ਸਕਦੇ ਹੋ ਆਪਾਂ ਕਿਸੇ ਨੂੰ ਕੋਈ ਰੋਕ ਟੋਕ ਪ ਵੀ ਹੋਗਾ ਜਿਹਦੇ ਵਿੱਚ ਤੁਹਾਨੂੰ ਲਾਈਫਟਾਈਮ ਲਈ ਤੁਹਾਡੇ ਡਾਊਟ ਆ ਜਿਹੜੇ ਕਲੀਅਰ ਕਰੇ ਜਾਣਗੇ ਸੋ ਵੀਡੀਓ ਸ਼ੇਅਰ ਜਰੂਰ ਕਰ ਦਿਓ ਤੇ ਜਿਨੇ ਵੀ ਕੋਈ ਗੱਲਬਾਤ ਕਰਨੀ ਹੈ ਸਕਰੀਨ ਤੇ ਚੱਲ ਰਹੇ ਨੰਬਰਾਂ ਤੇ ਫੋਨ ਕਰਕੇ ਕਰ ਸਕਦੇ ਹੋ ਧੰਨਵਾਦ ਜੀ